ਦਾ ਜਨਮ ਦਿਨ ਹੈ ਸਾਇ ਤੇ ਦੇਖੋ ਮੈਂ ਸਮਝਦਾ ਕਿ ਆਪਣੇ ਸਾਰਿਆਂ ਦੇ ਲਈ ਬੜੀ ਇਹ ਖੁਸ਼ੀ ਔਰ ਮਾਣ ਦੀ ਗੱਲ ਹੈ ਸਮੁੱਚੇ ਦੇਸ਼ ਦੇ 140 ਕਰੋੜ ਲੋਕਾਂ ਦੇ ਲਈ ਕਿ ਅੱਜ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮrao ਅੰਬੇਦਕਰ ਜੀ ਵਾਪਸ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਹਾੜਾ ਪੂਰੇ ਦੇਸ਼ ਦੇ ਵਿੱਚ ਬੜੇ ਧੂਮ ਧਾਮ ਦੇ ਨਾਲ ਇਹ ਮਨਾਇਆ ਜਾ ਰਿਹਾ ਹੈ ਔਰ ਮੈਂ ਸਮਝਦਾ ਕਿ ਅੱਜ ਉਹਨਾਂ ਦੀ ਵਜ੍ਹਾ ਕਰਕੇ ਹੀ ਅੱਜ 140 ਕਰੋੜ ਲੋਕਾਂ ਨੂੰ ਚਾਹੇ ਕੋਈ ਅਮੀਰ ਹੈ ਗਰੀਬ ਹੈ ਚਾਹੇ ਕੋਈ ਵੱਡਾ ਹੈ ਛੋਟਾ ਹੈ ਚਾਹੇ ਕੋਈ ਦੇਸ਼ ਦਾ ਰਾਸ਼ਟਰਪਤੀ ਹੈ ਜਾਂ ਇੱਕ ਸਭ ਤੋਂ ਨਿਮਨ ਵਰਗ ਦਾ ਵਿਅਕਤੀ ਹੈ ਸਾਰਿਆਂ ਨੂੰ ਜੇ ਬਰਾਬਰ ਅਧਿਕਾਰ ਦਿੱਤਾ ਹੈ ਤਾਂ ਉਹ ਬਵਸਭ ਉਮੀਦ ਕਰਨੇ ਦਿੱਤਾ ਹੈ ਔਰ ਸਾਡੇ ਵਰਗੇ ਜਿੰਨੇ ਲੋਕ ਨੇ ਚਾਹੇ ਕੋਈ ਐਮਸੀਆ ਸਰਪੰਚ ਤੇ ਚਾਹੇ ਪ੍ਰਧਾਨ ਮੰਤਰੀ ਹੈ ਉਹਨਾਂ ਨੂੰ ਵੀ ਇਹਨਾਂ ਸੰਵਿਧਾਨਿਕ ਅਹੁਦੇ ਤੱਕ ਪਹੁੰਚਾ ਕੇ ਦੇਸ਼ ਦੀ ਸੇਵਾ ਕਰਨ ਦਾ ਮੌਕਾ ਜਿਹੜਾ ਉਹ ਬਾਬਾ ਸਾਹਿਬ ਦੇ ਸੰਵਿਧਾਨ ਨੇ ਦਿੱਤਾ ਹੈ ਔਰ ਉਹਨਾਂ ਦੇ ਹੀ ਸੰਵਿਧਾਨ ਦੀ ਵਜ੍ਹਾ ਕਰਕੇ ਅੱਜ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਸਭ ਤੋਂ ਵੱਡਾ ਲੋਕਤੰਤਰ ਜੋ ਹੈ ਉਹ ਭਾਰਤ ਨੂੰ ਨੂੰ ਪ੍ਰਾਪਤ ਕਰਨ ਦਾ ਜਿਹੜਾ ਮਾਣ ਹੈ ਉਹ ਪ੍ਰਾਪਤ ਹੋਇਆ ਹੈ ਸੋ ਅੱਜ ਸਾਰੇ ਅ ਮੁਲਕ ਦੇ ਵਿੱਚ ਬੜੇ ਧੂਮ-ਧਾਮ ਨਾਲ ਬਣਾਇਆ ਜਾ ਰਿਹਾ ਪੰਜਾਬ ਦੇ ਵਿੱਚ ਵੀ ਪਟਿਆਲਾ ਵਿਖੇ ਸਟੇਟ ਲੈਵਲ ਦਾ ਫੰਕਸ਼ਨ ਹੈ ਸਾਰੇ ਡਿਸਟ੍ਰਿਕਟਸ ਦੇ ਉੱਪਰ ਮਨਾਏ ਜਾ ਰਹੇ ਹਨ ਔਰ ਆਮ ਲੋਕ ਸਾਡੇ ਵਰਕਰਸ ਵਲੰਟੀਅਰਸ ਸਾਰੇ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਬਾਬਾ ਸਾਹਿਬ ਦੇ ਬੁੱਤ ਨੇ ਉੱਥੇ ਉਹਨਾਂ ਨੂੰ ਨਮਨ ਕਰ ਰਹੇ ਨੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਇਸ ਪਵਿੱਤਰ ਦਿਹਾੜੇ ਦੀ। ਬਹੁਤ-ਬਹੁਤ ਕਿਨੂੰਜੋ ਜੱਟ ਧੰਕੀ ਦਿੱਤੀ ਕਿਸੇ ਪਰ ਸਮੂਥਲੀ ਚਾਹਤਾ ਸਾਰਾ ਕੁਝ ਸਾਰਾ ਕੁਝ ਸਬੂਤਲੀ ਹੈ ਜੀ ਉਹ ਤਾਂ ਇੱਕ ਇਹ ਜਿਹਾ ਵੇਗ ਐਲੀਮੈਂਟ ਹੈ ਕਿ ਹਜ਼ਾਰਾਂ ਮੀਲ ਦੂਰ ਬੈਠਾ ਉਹਦਾ ਕੰਮ ਹੀ ਸਿਰਫ ਇੱਕੋ ਹੀ ਹੈ ਕਿ ਦੇਸ਼ ਦੀ ਸ਼ਾਂਤੀ ਅਖੰਡਤਾ ਪੰਜਾਬ ਦੇ ਵਿੱਚ ਅੱਗ ਲਾਉਣ ਦਾ ਕੰਮ ਹੈ ਜਿਹੜਾ ਉਹ ਕਰ ਰਿਹਾ ਹੈ ਪਰ ਪਹਿਲਾਂ ਵੀ ਕਿਹਾ ਸੀਗਾ ਤੇ ਅੱਜ ਵੀ ਕਹਿੰਦੇ ਆ ਕਿ ਬੜੇ ਸ਼ਹਾਤਾਂ ਤੋਂ ਬਾਅਦ ਪ੍ਰਾਪਤ ਹੋਈ ਸ਼ਾਂਤੀ ਨੂ ਭੰਗ ਇਹ ਜੇ ਸ਼ਰਾਰਤੀ ਅਨਸਰਾਂ ਨੂੰ ਨਹੀਂ ਦਿੱਤਾ ਜਾਊਗਾ ਜੇ ਕੋਈ ਕੋਸ਼ਿਸ਼ ਕਰੂਗਾ ਤਾ ਉਹਨੂੰ ਮੂੰਹ ਤੋੜਵਾ ਜਵਾਬ ਹੈ ਜਿਹੜਾ ਉਹ ਭਗਵੰਤ ਮਾਨ ਜੀ ਦੀ ਸਰਕਾਰ ਉਹ ਦਊਗੇ ਪ੍ਰਤਾਪ ਸਿੰਘ ਬਾਜਵਾ ਤੇ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਜਿਹੜਾ ਦੇਖੋ ਜੋ ਇੱਕ ਟੀਵੀ ਇੰਟਰਵਿਊ ਦੇ ਦੌਰਾਨ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਪੰਜਾਬ ਦੇ ਵਿੱਚ 50 ਬੰਬ ਨੇ ਜਿਹੜੇ ਉਹ ਆ ਚੁੱਕੇ ਨੇ 18 ਫਟ ਚੁੱਕੇ ਤੇ 32 ਹਜੇ ਲਾਈਵ ਪਏ ਨੇ ਬੜੀ ਸੈਂਸਿਟਿਵ ਇਹ ਸਟੇਟਮੈਂਟ ਸੀ ਉਹਨਾਂ ਦੀ ਪੰਜਾਬ ਸਰਕਾਰ ਦਾ ਔਰ ਪੰਜਾਬ ਪੁਲਿਸ ਦਾ 3 ਕਰੋੜ ਲੋਕਾਂ ਦੀ ਸੁਰੱਖਿਆ ਦੇ ਲਈ ਇਹ ਪੁੱਛਣਾ ਫਰਜ਼ ਬਣਦਾ ਸੀਗਾ ਕਿ ਤੁਹਾਡਾ ਇਹ ਸੋਰਸ ਆਫ ਇਨਫੋਰਮੇਸ਼ਨ ਕੀ ਹੈ ਨਾ ਤਾਂ ਇਹ ਇਨਫੋਰਮੇਸ਼ਨ ਪੰਜਾਬ ਦੇ ਮੁੱਖ ਮੰਤਰੀ ਔਰ ਹੋਮ ਮਿਨਿਸਟਰ ਭਵੰਤ ਮਾਨ ਜੀ ਕੋਲੇ ਹੈ ਨਾ ਪੰਜਾਬ ਪੁਲਿਸ ਕੋਲੇ ਇੰਟੈਲੀਜੈਂਸ ਏਜੰਸੀਜ਼ ਕੋਲੇ ਹੈ ਨਾ ਹੀ ਕੋਈ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਦੇ ਨਾਲ ਇਹ ਜੀ ਕੋਈ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ ਸੋ ਉਹਨਾਂ ਤੋਂ ਪੁੱਛਣਾ ਬਣਦਾ ਸੀਗਾ ਪਰ ਉਹ ਇਸ ਗੱਲ ਨੂੰ ਅਵੋਇਡ ਕਰ ਰਹੇ ਨੇ ਅੱਜ ਵੀ ਜੋ ਮੈਨੂੰ ਪਤਾ ਲੱਗਿਆ ਉਹਨਾਂ ਨੇ ਨੂੰ ਸਮਨ ਅੱਜ ਜਾਰੀ ਹੋਏ ਸੀਗੇ ਪਰ ਉਹਨਾਂ ਨੇ ਆਪ ਆਉਣ ਦੀ ਬਜਾਏ ਉਹਨਾਂ ਨੇ ਆਪਣਾ ਕੋਈ ਵਕੀਲ ਜਿਹੜਾ ਉਹ ਭੇਜ ਦਿੱਤਾ ਜੇ ਇਨਫੋਰਮੇਸ਼ਨ ਬਾਜਾ ਸਾਹਿਬ ਤੁਹਾਡੇ ਕੋਲੇ ਤੇ ਤੁਹਾਨੂੰ ਆਖਿਓ ਪੁਲਿਸ ਨਾਲ ਸ਼ੇਅਰ ਕਰਨੀ ਬਣਦੀ ਹੈ ਤੁਸੀਂ ਇੰਨੇ ਵੱਡੇ ਸੰਵਿਧਾਨਿਕ ਅਹੁਦੇ ਤੇ ਬੈਠੇ ਹੋ ਇੰਨੇ ਗੈਰ ਜ਼ਿੰਮੇਵਾਰਾ ਨਾ ਵਰਤਾਰਾ ਜਿਹੜਾ ਉਹਨਾਂ ਦਾ ਨਹੀਂ ਹੋਣਾ ਚਾਹੀਦਾ ਕੀ ਪੋਲਿਟਿਕਲ ਮੋਟਿਵ ਲੱਗਦਾ ਤੁਹਾਨੂੰ ਨਹੀਂ ਪੋਲਿਟਿਕਲ ਮੋਟਿਵ ਤਾਂ ਦੇਖੋ ਜੇ ਤਾਂ ਉਹ ਝੂਠ ਬੋਲ ਰਹੇ ਨੇ ਇਸ ਸਟੇਟਮੈਂਟ ਦੇ ਵਿੱਚ ਫਿਰ ਤਾਂ ਪੋਲਿਟਿਕਲ ਮੋਟਿਵ ਹੈ ਕਿ ਪੰਜਾਬ ਨੂੰ ਪੰਜਾਬ ਸਰਕਾਰ ਨੂੰ ਬਦਨਾਮ ਕਰਨ ਲਈ ਤੇ ਆਪਦੀ ਸਿਆਸੀ ਰੋਟੀਆਂ ਸੇਕਣ ਦੇ ਲਈ ਸਿਆਸਤ ਜਿਉਂਦੀ ਰੱਖਣ ਦੇ ਲਈ ਫਿਰ ਤਾਂ ਇਹ ਪੋਲਿਟੀਕਲ ਮੋਟਿਵ ਹੋ ਸਕਦਾ ਹੈ ਪਰ ਜੇ ਐਕਚੁਅਲ ਮਾਇਨੇ ਦੇ ਵਿੱਚ ਉਹਨਾਂ ਕੋਲ ਇਹ ਇਨਫੋਰਮੇਸ਼ਨ ਹੈਗੀ ਤੇ ਦੈਟ ਮੀਨਸ ਇਹ ਇਨਫੋਰਮੇਸ਼ਨ ਹੈ ਜਿਹੜੀ ਉਹ ਦੋ ਹੀ ਸੋਰਸਸ ਤੋਂ ਹੋ ਸਕਦੀ ਹੈ ਜਾਂ ਤਾਂ ਉਹ ਇੰਟੈਲੀਜੈਂਸ ਏਜੰਸੀਸ ਤੋਂ ਹੋ ਸਕਦੀ ਹੈ ਉਹ ਸਾਡੇ ਕੋਲ ਹੈ ਨਹੀਂ ਕਿ ਇੰਟੈਲੀਜੈਂਸ ਕੋਲ ਹੈ ਜਾਂ ਇਹ ਫਿਰ ਅੱਤਵਾਦੀਆਂ ਕੋਲ ਹੋ ਸਕਦੀ ਹੈ ਤੇ ਜਾਂ ਫਿਰ ਉਹਨਾਂ ਦੇ ਅੱਤਵਾਦੀਆਂ ਨਾਲ ਸੰਬੰਧ ਨੇ ਪਾਕਿਸਤਾਨ ਦੇ ਨਾਲ ਸੰਬੰਧ ਨੇ ਸੋ ਇਹੀ ਸੋਰਸ ਪਤਾ ਕਰਨ ਦੇ ਲਈ ਕੱਲ ਪੰਜਾਬ ਪੁਲਿਸ ਦੀ ਟੀਮ ਉਹਨਾਂ ਕੋਲ ਵੀ ਗਈ ਪਰ ਉਹਨਾਂ ਨੇ ਕੋਪਰੇਟ ਨਹੀਂ ਕੀਤਾ ਜੇਕਰ ਸਰ ਸੰਰੂਪ ਦੀ ਗੱਲ ਕਰੀਏ ਨਗਰ ਕੌਂਸਲ ਨੂੰ 4 ਮਹੀਨੇ ਹੋ ਗਏ ਪ੍ਰਧਾਨ ਹਜੇ ਤੱਕ ਨਹੀਂ ਚੁਣਿਆ ਗਿਆ ਤੇ ਲੋਕਾਂ ਦੇ ਕੰਮ ਰੁਕੇ ਹੋਏ ਬੜੀ ਬੜੀ ਜਲਦੀ ਹੀ ਹੋਣ ਜਾ ਰਹੇ ਹੈ ਜੀ ਮੈਕਸਿਮਮ ਵਿਦਨ ਅ ਵੀਕ অর 10 ਡੇਜ਼ ਇਹ ਵੀ ਕੰਮ ਹੈ ਜਿਹੜਾ ਇਹ ਨਿਬੜ ਜਾਏਗਾ ਇਹ ਕਾਫੀ ਕੁਛ ਐਡਮਿਨਿਸਟ੍ਰੇਟਿਵ ਰੀਜ਼ਨ ਸੀ ਕਿ ਜਿਹਦੀ ਵਜ੍ਹਾ ਕਰਕੇ ਡਿਲੇ ਹੋਇਆ ਸੀ ਸੁਪਰ ਜੰਕਸ਼ਨ ਮਸ਼ੀਨਾਂ ਦੀ ਸ਼ੁਰੂਆਤ ਉਰੋ ਕੀਤੀ ਸੀ ਸੀਮ ਵੱਲੋਂ ਪਰ ਉਰੇ ਕੋਈ ਵੀ ਮਸ਼ੀਨ ਨਹੀਂ ਹੈਗੀ ਉਰੇ ਕਹਿੰਦਾ ਸੰਗਰੂਰ ਤੋਂ ਧੂੜੀ ਚਲੀ ਗਈ ਧੂੜੀ ਤੋਂ ਕਿਤੇ ਚਲੀ ਜਾਂਦੀ ਹੈ ਕੋਈ ਵੀ ਸੁਪਰ ਜੰਕਸ਼ਨ ਮਸ਼ੀਨ ਨਹੀਂ ਕਿਉਂਕਿ 2 ਸਾਲ ਦਾ ਕੰਟਰੈਕਟ ਵੀ ਹੋਇਆ ਸੀ ਕੰਪਨੀ ਨਾਲ ਨਹੀਂ ਇਹ ਬਲਾਈ ਪ੍ਰੋਵਾਈਡ ਕਰਵਾਉਣਗੇ ਪਰ ਉਰੇ ਕੋਈ ਵੀ ਮਸ਼ੀਨ ਨਹੀਂ ਚੱਲ ਰਹੀ ਜਿਹੜੇ ਲੋਕ ਨੇ ਉਹ ਪੇਡ ਕਰਕੇ ਟੈਂਕਰ ਮੰਗਾ ਰਹੇ ਅੱਛਾ ਇਹ ਮੇਰੇ ਨੋਟਿਸ ਦੇ ਵਿੱਚ ਨਹੀਂ ਹੈ ਮੈਂ ਡੀ ਸਾਹਿਬ ਨੂੰ ਔਰ ਨਰਿੰਦਰ ਪ੍ਰਾਜਾ ਜੀ ਨੂੰ ਕਹੂੰਗਾ ਕਿ ਇਹਨੂੰ ਜਲਦੀ ਲੋਕ ਕਰੋ ਜੀ ਤੇ ਜਲਦੀ ਕਰਾ ਦਾਂਗੇ ਇੱਕ ਕੁਆਟਰ ਉਰੇ ਬਣਾਇਆ ਗਿਆ ਸੀ ਡੈਫੀਨਿਟਲੀ ਡੈਫੀਨਿਟਲੀ ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ ਪਰ ਜਿਹੜੀ ਚੀਜ਼ ਦਾ ਮੇਰੇ ਕੋਲ